ਹਾਂਜੀ ਦੋਸਤੋ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਸਟੋਰੀ ਆ ਜਿਹੜੀ, ਇਹ ਸਟੋਰੀ ਸੁਣਾਉਣੇ ਆ ਤੁਹਾਨੂੰ 1818 ਈਸਵੀ ਦੀ ਆ। ਨੀਦਰਲੈਂਡ ਤੋਂ ਇੱਕ ਹਾਰੇ ਨਾਮ ਦਾ ਬੰਦਾ ਨਾ, ਹੈਰਲੇ, ਉਹ ਆਪਣੇ ਘਰਦਿਆਂ ਨਾਲ ਲੜ ਲੁੜ ਕੇ ਸਕੋਟਲੈਂਡ ਆ ਜਾਂਦਾ। ਸਕੋਟਲੈਂਡ ਆ ਕੇ ਕੁਛ ਦਿਨ ਕੰਮ ਕਰਦਾ, ਕੰਮ ਲੱਭ ਲੈਂਦਾ, ਘਰ ਲੱਭ ਲੈਂਦਾ, ਘਰ ਲੱਭ ਲੈਂਦਾ। ਫਿਰ ਤੈਨੂੰ ਪਤਾ ਵੀ ਇੱਥੇ ਜੇ ਘਰ ਮਿਲ ਜਾਂਦਾ ਕਿਰਾਏ 'ਤੇ, ਪਰ ਰਹਿਣ ਲਈ ਖਰਚਾ ਵੀ ਚਾਹੀਦਾ ਨਾ, ਕਿਰਾਇਆ ਵੀ ਭਰਨਾ ਤੇ ਖਰਚਾ ਵੀ। ਤੇ ਕੰਮ ਮਿਲ ਜਾਂਦਾ ਉਹਨੂੰ ਨਦੀ ਬਣਾਉਣ ਦਾ, ਕਨਾਲ ਦਾ, ਨਦੀ ਦਾ ਕੰਮ ਮਿਲ ਜਾਂਦਾ। ਨਦੀ ਦਾ ਕੰਮ ਚੱਲਦਾ 3 ਸਾਲ ਵਧੀਆ ਉਹਦਾ। ਚੱਲ ਉਹਦਾ ਕਿਰਾਇਆ ਵੀ ਨਿਕਲੀ ਜਾਂਦਾ, ਖਰਚਾ ਨਿਕਲੀ ਜਾਂਦੀ, ਵਧੀਆ ਉਪਜੀਵਕਾ ਚੱਲਦੀ ਆ। ਉਦੋਂ ਮਤਲਬ ਬੰਦੇ ਨੂੰ 1 ਪਾਉਂਡ ਜਾਂ 2 ਪਾਉਂਡ ਹੀ ਦਿਨ ਦੇ ਮਿਲਦੇ ਸੀਗੇ, 1818 ਦੀ ਗੱਲ ਆ ਨਾ। ਤੇ ਉਹਦਾ ਵਧੀਆ ਕੰਮ ਚੱਲਦਾ ਗਿਆ ਤੇ ਜਦੋਂ ਕਨਾਲ ਦਾ ਕੰਮ ਖਤਮ